ਯੁੱਧ ਨਸ਼ਾ ਵਿਰੁੱਧ ਵਾਲੀਆਂ ਟੀ-ਸ਼ਰਟਾਂ ਪਾ ਕੇ, ਟੀ-ਸ਼ਰਟਾਂ ਪਾ ਕੇ ਜੋ ਤੁਸੀਂ ਮਸ਼ਹੂਰੀ ਲਈ ਬਣਾਈਆਂ ਸੀ, ਉਹ ਪਾ ਕੇ ਨਸ਼ੇ ਵਿੱਚ ਲੁੱਤ-ਪੁੱਤ ਨੇ ਲੋਕ ਤੁਰੇ ਫਿਰਦੇ ਐ। ਕਮ ਸੇ ਕਮ ਉਹਨਾਂ ਦੀ ਟੀ-ਸ਼ਰਟ ਤਾਂ ਨਾ ਪਾਈ ਹੋਵੇ। ਕਿਰਪਾ ਕਰਕੇ ਆਪਣੇ ਆਪ ਨੂੰ ਤੇ ਪੰਜਾਬ ਵਾਸੀਆਂ ਨੂੰ ਝੂਠ ਬੋਲਣਾ ਬੰਦ ਕਰ ਦਿਓ। ਵਾਰ-ਵਾਰ ਇੱਕ ਹੀ ਐਲਾਨ, 31 ਮਈ ਨੂੰ ਹੋ ਜਾਏਗਾ ਨਸ਼ਾ ਬੰਦ। 31 ਮਈ ਹੱਦ ਹੈ, ਨਸ਼ਾ ਪੰਜਾਬ ਚੋਂ ਖਤਮ ਹੋ ਜਾਏਗਾ। ਅਜੇ ਕਿੰਨੇ ਦਿਨ ਹੋ ਗਏ 31 ਮਈ ਨੂੰ? ਅੱਜ 9 ਤਰੀਕ ਹੈ। ਆ ਮੈਂ ਤੁਹਾਨੂੰ ਦੱਸਦਾ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਿਰਫ ਇਹਨਾਂ ਦਿਨਾਂ ਵਿੱਚ ਨਸ਼ੇ ਦੇ ਕੀ ਹਾਲਾਤ ਨੇ ਪੰਜਾਬ ਦੇ ਅੰਦਰ। ਅਗਰ 1 ਜੂਨ ਦੀ ਗੱਲ ਕਰੀਏ, ਜਗਰਾਉਂ ਦੇ ਪਿੰਡ ਹੈ ਡੇੜਕਾ ਵਿੱਚ ਚਿੱਟੇ ਨਾਲ ਨੌਜਵਾਨ ਦੀ ਮੌਤ, ਉਮਰ 32 ਸਾਲ, ਮਾਂ-ਬਾਪ ਦਾ ਇਕਲੌਤਾ ਪੁੱਤਰ ਸੀ ਉਹ ਵਿਚਾਰਾ। 2 ਜੂਨ ਰਾਏਕੋਟ ਦੇ ਪਿੰਡ ਤਲਵੰਡੀ ਰਾਏ ਦਾ ਨੌਜਵਾਨ ਨਸ਼ੇ ਦੀ ਓਵਰਡੋਜ਼ ਨਾਲ ਮਾਰਿਆ ਗਿਆ। ਇਹ ਹਾਲਾਤ ਨੇ ਜਨਾਬੇ ਆਲੀ। ਨਾਮ ਸੁਖਵਿੰਦਰ ਸਿੰਘ, ਉਮਰ 22 ਸਾਲ। ਇਹ ਅਗਲੇ ਦਿਨ ਦੀ ਘਟਨਾ, ਪਿਛਲੇ 10 ਦਿਨਾਂ ਵਿੱਚ ਦੂਜੀ ਮੌਤ ਹੈ ਇਸ ਪਿੰਡ ਦੀ, ਇਹ ਦੂਜੀ ਮੌਤ ਹੈ ਜਨਾਬ। ਸਾਲ ਵਿੱਚ ਕਰੀਬ ਇੱਕ ਦਰਜਨ ਮੁੰਡੇ ਨਸ਼ੇ ਦੀ ਭੇਟ ਚੜੇ ਹਨ ਇਕੱਲੇ ਇਸ ਪਿੰਡ ਦੇ, ਜਿਹੜੇ ਪਿੰਡ ਦਾ ਮੈਂ ਤੁਹਾਨੂੰ ਨਾਂ ਲੈ ਰਿਹਾ। 3 ਜੂਨ, ਸਾਡਾ ਪਿੰਡ ਵਿਕਾਊ ਹੈ, ਜਿੱਥੇ ਮੈਂ ਜਾ ਕੇ ਆਇਆ ਹਾਂ, ਪੋਸਟਰ ਲੱਗੇ ਨੇ ਨਸ਼ਾ ਤਸਕਰਾਂ ਦੀ ਇਤਲਾਹ ਦੇਣ ਵਾਲੇ ਫੌਜੀ ਵੀਰ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਅੰਦਰ ਸਾਡਾ ਪਿੰਡ ਵਿਕਾਊ ਦੇ ਲੋਕਾਂ ਨੇ ਚਰਚਾ ਕੀਤੀ ਵੀ ਇਹ ਕੀ ਲਿਖਿਆ ਹੈ। 6 ਜੂਨ ਫਾਜ਼ਿਲਕਾ ਦੇ ਪਿੰਡ ਸਲਾਮਾਵਾਲਾ ਵਿਖੇ ਸਰਪੰਚ ਦੇ ਮੁੰਡੇ ਦੀ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋਈ, ਉਮਰ 24 ਸਾਲ, ਉਮਰ 24 ਸਾਲ। 8 ਜੂਨ ਰੋਪੜ ਜੇਲ੍ਹ ਵਿੱਚ ਨਸ਼ਾ ਰੈਕੇਟ ਫੜਿਆ ਗਿਆ ਤੇ ਫੜਿਆ ਜਾਂਦਾ, ਉਸ ਤੋਂ ਬਾਅਦ ਫਿਰ ਦੁਬਾਰੇ ਆ ਜਾਂਦਾ। ਪਤਾ ਨਹੀਂ ਕੀ ਹੋ ਰਿਹਾ ਜੇਲ੍ਹਾਂ ਦੇ ਵਿੱਚ। ਤੁਸੀਂ ਕਹਿੰਦੇ ਅਸੀਂ ਚੈਂਬਰ ਲਾਤੇ, ਜੇਕਰ ਜੇਲ੍ਹਾਂ ਉੱਤੇ ਵੀ ਤੁਹਾਡਾ ਕੰਟਰੋਲ ਨਹੀਂ ਤਾਂ ਸਮਾਜ ਕਿਵੇਂ ਸਾਫ਼ ਹੋਏਗਾ, ਕਿਵੇਂ ਬਚੇਗਾ, ਕਿਵੇਂ ਨਸ਼ਾ ਖਤਮ ਕਰ ਲਓਗੇ? ਇਸ ਦਾ ਜਵਾਬ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਦੇਣਾ ਪਵੇਗਾ। ਉਹਨਾਂ ਨੇ ਪੰਜਾਬ ਨਾਲ ਝੂਠ ਕਿਉਂ ਬੋਲਿਆ? ਕਿਉਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ? ਕਿਉਂ ਕਿਹਾ ਸੀ ਇੱਕ ਮਹੀਨੇ ਦੇ ਅੰਦਰ ਅੰਦਰ ਪੰਜਾਬ ਚੋਂ ਨਸ਼ਾ ਖਤਮ ਕਰ ਦੇਣਗੇ? ਇਸੇ ਕਰਕੇ ਅੱਜ ਕੈਪਟਨ ਅਮਰਿੰਦਰ ਸਿੰਘ ਨੂੰ ਲੋਕ ਯਾਦ ਨਹੀਂ ਕਰਦੇ। ਉਹਨੇ ਵੀ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ। ਕਿਰਪਾ ਕਰਕੇ ਗੁੰਮਰਾਹ ਨਾ ਕਰੋ, ਜਵਾਨੀ ਨੂੰ ਬਚਾਓ। ਜੇ ਨਹੀਂ ਬਚਾਓਗੇ ਤੁਹਾਨੂੰ ਵੀ ਲੋਕ ਨਹੀਂ ਮਾਫ ਕਰਦੇ। ਇਸ ਲਈ ਰਵਾਇਤੀ ਨਸ਼ਿਆਂ ਉੱਤੇ ਚਰਚਾ ਤਾਂ ਕਰਨੀ ਪਏਗੀ, ਭਾਵੇਂ ਕਿਸੇ ਨੂੰ ਗੁੱਸਾ ਲੱਗੇ।